ਉਹ ਕੁਦਰਤੀ ਕਹਿੰਦਾ ਮੈਂ ਵਾਸ਼ਰੂਮ ਜਾਣਾ, ਐਜ਼ ਪਰ there version, ਇਹਨਾਂ ਦੇ ਕਹਿਣ ਦੇ ਮੁਤਾਬਿਕ ਉਹ ਕਹਿੰਦਾ ਕਿ ਮੈਂ ਵਾਸ਼ਰੂਮ ਜਾਣਾ ਤੇ ਦੂਸਰੀ ਦੂਸਰੇ ਵਾਸ਼ਰੂਮ 'ਚ ਇਹਨਾਂ ਦੀ ਜਿਹੜੀ ਲੇਡੀ ਸੀ, ਉਹ ਸ਼ਾਇਦ ਅਹ, ਨਹਾ ਰਹੀ ਸੀ। ਉੱਥੇ ਉਹਨੇ ਮੈਂ ਮੋਬਾਈਲ ਚੱਕ ਕੇ ਵੀਡੀਓਗ੍ਰਾਫੀ ਕਰਨੀ ਸ਼ੁਰੂ ਕਰਤੀ। ਕੁਦਰਤੀ ਲੇਡੀ ਦਾ ਧਿਆਨ ਉਹ ਬੰਦੇ ਵੱਲ ਪਿਆ ਕਿ ਇਹ ਤੇ ਮੇਰੀ ਵੀਡੀਓਗ੍ਰਾਫੀ ਕਰ ਰਿਹਾ, ਤੇ ਇਹਨਾਂ ਨਾਲ ਅਹ, ਰੌਲਾ ਪਾਇਆ ਤੇ ਘਰ ਦੇ ਜਿੰਨੇ ਮੈਂਬਰ ਉੱਥੇ ਫੜ ਕੇ ਬਿਠਾਇਆ। ਬਿਠਾ ਕੇ ਫਿਰ ਉਹਨੂੰ ਸੌਰੀ ਸਾਰੀ, ਇਹਨਾਂ ਦੇ ਕਹਿਣ ਦੇ ਮੁਤਾਬਿਕ, ਮੈਂ ਹੁਣ ਆਇਆ, ਇਹਨਾਂ ਦੇ ਕਹਿਣ ਦੇ ਮੁਤਾਬਿਕ ਸੌਰੀ ਬੋਲੀ ਤੇ ਪਰ ਫਿਲਹਾਲ ਉੱਤੇ ਜੋ ਕਾਨੂੰਨੀ ਕਾਰਵਾਈ ਬਣਦੀ ਆਪਾਂ ਠੋਕ ਕੇ ਕਰਾਂਗੇ। ਇਦਾਂ ਕਿਸੇ ਵੀ ਘਰ ਦੀ ਅਹ, ਚੰਗੇ ਘਰਾਂ ਦੇ ਲੇਡੀਜ਼ ਨੂੰ ਇਹ ਬਦਨਾਮ ਨਹੀਂ ਕਰ ਸਕਦਾ। ਇਹ ਤੇ ਬਣਦੀ ਕਾਰਵਾਈ ਠੋਕ ਕੇ ਕਰਾਂਗੇ।
ਸਰ, ਧਾਰਾ ਕਿਹੜੀ ਲਾ ਰਹੇ ਹੋ?
ਇਹ 'ਚ ਧਾਰਾ ਤਿੰਨ ਸੌ ਚੁਰੰਜਾ, ਤਿੰਨ ਸੌ ਚੁਰੰਜਾ ਦਾ ਇੱਕ ਸਬ ਸੈਕਸ਼ਨਸ ਹੈ ਉਹਦੇ।
ਠੀਕ।
ਲੋਕਾਂ ਨੂੰ ਕੀ ਗਾਈਡਲਾਈਨ ਦੇਣਾ ਚਾਹੋਗੇ, ਕਿ ਕਿੱਦਾਂ ਸੁਜੈਸ਼ਨ ਕੀ ਦੇਣਾ ਚਾਹੋਗੇ ਕਿ ਘਰਾਂ 'ਚ ਕਿੱਦਾਂ ਸੇਫ ਰਹਿਣ ਕੋਪਰੇ ਬੰਦੇ? ਅੱਜਕੱਲ੍ਹ ਆਨਲਾਈਨ ਦਾ ਟ੍ਰੈਂਡ ਬਹੁਤ ਵੱਧ ਗਿਆ, ਚਾਹੇ ਫੂਡ ਹੋਵੇ, ਚਾਹੇ ਕਰਿਆਨਾ ਸਮਾਨ ਹੋਵੇ, ਚਾਹੇ ਹੁਣ ਬਲੱਡ ਸੈਂਪਲ ਲੈਣ ਆਇਆ, ਲੋਕੀ ਕਿੱਦਾਂ ਸੇਫ ਰਹਿਣ?
ਮੈਂ ਤਾਂ ਕਹਿੰਦਾ ਥੋੜਾ ਅਲਰਟ ਰਹੋ, ਪਹਿਲੇ ਅਹ, ਘਰ ਦੇ ਬਾਹਰ ਹੀ ਰੱਖੋ ਪਹਿਲੇ ਖੜਾ ਨੂੰ ਜਦੋਂ
ਜੀ ਜੀ
ਘਰ ਦੇ ਬਾਹਰ ਹੀ ਰੱਖੋ ਖੜਾ, ਮੈਂ ਤਾਂ ਕਹਿੰਦਾ ਪਹਿਲੇ ਉਹਨੂੰ, ਤੇ ਜਦੋਂ ਤੁਸੀਂ ਅ, ਘਰ ਦੇ ਵਿੱਚ ਇਕੱਲੇ ਹੋ ਤੇ ਇਦਾਂ ਦੇ ਇਦਾਂ ਦੇ ਬੰਦਿਆਂ ਨੂੰ ਐਂਟਰੀ ਨਾ ਹੋਣ ਦਿਓ, ਕਿਉਂਕਿ ਆਪਾਂ ਵੀ are not safe ਜੇ ਲੇਡੀਜ਼ ਆ ਤੇ। ਤੇ ਜੇ ਘਰ ਦੇ ਹੋਰ ਮੈਂਬਰ ਹੈ ਤੇ ਫਿਰ ਆਪਾਂ ਪਹਿਲੇ ਆਪਣੇ ਆਪ ਨੂੰ ਦੇਖ ਕੇ ਫਿਰ ਆਪਾਂ ਕਰੀਏ।
ਸਰ, ਤੁਹਾਡੇ ਵੱਲੋਂ ਐਸਐਚਓ ਸਾਹਿਬ, ਤੁਹਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਬੰਦੇ ਨੂੰ?
ਹਾਂਜੀ, ਬੰਦਾ ਗ੍ਰਿਫਤਾਰ ਆ।
ਠੀਕ ਹੈ ਜੀ, ਧੰਨਵਾਦ।
ਕੀ ਮਾਮਲਾ ਹੈ?
ਮਾਮਲਾ ਕੀ ਹੋਇਆ?
ਮਾਮਲਾ ਇਹੀ ਹੋਇਆ ਕਿ ਮੈਂ ਨਹਾਣੀ ਸੀ, ਨਾਲੇ ਉੱਪਰੋਂ ਇਹ ਵੀਡੀਓ ਬਣਾ ਰਿਹਾ ਸੀ। ਅਸੀਂ ਟੈਸਟ ਕਰਨ, ਬਲੱਡ ਟੈਸਟ ਲਈ ਬੁਲਾਇਆ ਸੀ, ਵਾਸ਼ਰੂਮ ਗਿਆ ਹੈ, ਨਾਲੇ ਇਹਨੇ ਦੇਖਿਆ ਲੇਡੀਜ਼ ਨਹਾ ਰਹੀ ਹੈ, ਉੱਪਰੋਂ ਵੀਡੀਓ ਬਣਾ ਰਿਹਾ।
ਵਾਸ਼ਰੂਮ ਸਾਡਾ ਖੁੱਲਾ ਹੈਗਾ ਏਦਾਂ ਦੋਨੋਂ ਪਾਸੇ ਨਾ, ਲੈਟਰਿਨ ਜਾਓ ਤਾਂ ਉਧਰ ਦਿਖਦਾ ਹੈਗਾ। ਕਹਿੰਦਾ ਵਾਸ਼ਰੂਮ ਜਾਣਾ, ਮੁੰਡੇ ਨੇ ਕਿਹਾ ਚੱਲ ਜਾ, ਚੱਲ ਜਾ ਤੂੰ ਵਾਸ਼ਰੂਮ ਜਾਇਆ। ਇਨਸਾਨੀਅਤ ਨਾਲ ਕੋਈ ਚੀਜ਼ ਹੀ ਨਹੀਂ ਹੈਗੀ ਅੱਜ ਕੱਲ। ਤੋਂ ਨਾਰੀ ਤੋਂ ਉਹਦੇ ਕੱਪੜੇ ਧਿਆਨ ਗਿਆ, ਏਦਾਂ ਉੱਪਰ ਗਿਆ ਤੇ ਵੀਡੀਓ ਬਣਾ ਰਿਹਾ ਸੀ। ਜਦੋਂ ਇਹਨੇ ਕੁੜੀ ਨੇ ਆਵਾਜ਼ ਮਾਰੀ
ਅਸੀਂ ਆਪਣੇ ਘਰ 'ਚ ਹੀ ਅਸੀਂ ਸੇਫ ਨਹੀਂ ਆ, ਅਸੀਂ ਆਪਣੇ ਘਰ 'ਚ ਹੀ ਨਹੀਂ ਸੇਫ। ਤੂੰ ਸਾਡੇ ਘਰ ਆਇਆ, ਸਾਡੇ ਨਾਲ ਗੰਦ ਕੰਮ ਕਰ ਕੰਮ ਕਰ ਰਿਹਾ।
ਸਰ, ਹੁਣ ਥੋੜਾ ਮਾਮਲਾ ਦੱਸ ਦਿਓ ਤੁਸੀਂ।
ਵੀਡੀਓ ਨਾਲ ਕੁਝ ਨਹੀਂ ਆਣਾ, ਇਹਨੂੰ ਜਿੰਦਾ ਮਾਰੋ ਹਰਾਮ
जिंदा मार के छोड़ो, ऐसे नहीं छोड़ना इसको ना।
ਮੇਰਾ ਬੱਚਾ ਦਾ ਜਿੰਦਾ।